ਸੁਨੀਤਾ ਵਿਲੀਅਮਜ਼ ਸਣੇ ਨਾਸਾ ਦੇ ਪੁਲਾੜ ਯਾਤਰੀਆਂ ਨੇ ਇੰਟਰਨੈਸ਼ਨਲ ਸਪੇਸ ਸੈਂਟਰ ਤੇ ਮਨਾਇਆ ਕ੍ਰਿਸਮਸ ਦਾ ਜਸ਼ਨ। ਕ੍ਰਿਸਮਸ ਦੇ ਜਸ਼ਨ ਦਾ ਇੱਕ ਵੀਡੀਓ ਨਾਸਾ ਦੁਆਰਾ ਸੋਸ਼ਲ ਮੀਡੀਆ ਪਲੇਟਫਾਰਮ X ਤੇ ਸਾਂਝਾ ਕੀਤਾ ਗਿਆ, ਜਿਸ 'ਚ ਭਾਰਤੀ ਮੂਲ ਦੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼, ਡੌਨ ਪੇਟਿਟ, ਨਿਕ ਹੇਗ ਤੇ ਬੁਚ ਵਿਲਮੋਰ ਸ਼ਾਮਿਲ ਸਨ। ਹਾਲਾਂਕਿ ਇਸ ਜਸ਼ਨ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵਿਵਾਦ ਖੜਾ ਹੋ ਗਿਆ। ਇਸ ਸਾਲ ਨਾਸਾ ਦੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼ ਤੇ ਉਹਨਾਂ ਦੇ ਦੋਸਤ ਪੁਲਾੜ 'ਚ ਕ੍ਰਿਸਮਸ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਉਸ ਨੇ ਆਪਣੇ ਪਰਿਵਾਰ, ਦੋਸਤਾਂ ਤੇ ਨਾਸਾ ਟੀਮ ਨੂੰ ਤੇਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਮੈਰੀ ਕ੍ਰਿਸਮਸ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ। ਨਾਸਾ ਦੁਆਰਾ ਸੋਸ਼ਲ ਮੀਡੀਆ ਪਲੇਟਫਾਰਮ X ਤੇ ਵਿਸ਼ੇਸ਼ ਜਸ਼ਨ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ ਗਿਆ ਸੀ, ਜਿਸ 'ਚ ਸੁਨੀਤਾ ਵਿਲੀਅਮਜ਼, ਡੌਨ ਪੇਟਿਟ, ਨਿਕ ਹੇਗ ਤੇ ਬੁਚ ਵਿਲਮੋਰ ਸ਼ਾਮਿਲ ਸਨ। ਹਾਲਾਂਕਿ ਇਸ ਜਸ਼ਨ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵਿਵਾਦ ਖੜਾ ਹੋ ਗਿਆ। ਵੀਡੀਓ ਸਾਹਮਣੇ ਆਉਂਦੇ ਹੀ ਸੋਸ਼ਲ ਮੀਡੀਆ ਤੇ ਕੁਝ ਯੂਜ਼ਰਜ਼ ਨੇ ਇਸ ਤੇ ਸ਼ੱਕ ਪ੍ਰਗਟਾਇਆ ਤੇ ਸਵਾਲ ਖੜੇ ਕੀਤੇ। ਕੁਝ ਲੋਕਾਂ ਨੇ ਪੁੱਛਿਆ ਕਿ ਕੀ ਇਹ ਪੁਲਾੜ ਯਾਤਰੀ ਸਾਂਤਾ ਟੋਪੀਆਂ ਤੇ ਕ੍ਰਿਸਮਸ ਦੀ ਸਜਾਵਟ ਨੂੰ I S S ਵਿੱਚ ਲੈ ਕੇ ਗਏ ਸਨ ਜਾਂ ਕਿ ਇਹ ਚੀਜ਼ਾਂ ਉੱਥੇ ਤਿਆਰ ਕੀਤੀਆਂ ਗਈਆਂ ਸਨ। ਕੁਝ ਯੂਜ਼ਰਜ਼ ਨੇ ਇਸ ਨੂੰ ਵੱਡੀ ਸਾਜ਼ਿਸ਼ ਦੱਸਿਆ ਤੇ ਦਾਅਵਾ ਕੀਤਾ ਕਿ ਇਹ ਸਾਰੀਆਂ ਤਸਵੀਰਾਂ ਤੇ ਵੀਡੀਓ ਸਟੂਡੀਓਜ਼ 'ਚ ਬਣਾਈਆਂ ਗਈਆਂ ਨੇ। ਦੂਜੇ ਪਾਸੇ ਕੁਝ ਨੇ ਕਿਹਾ ਕਿ ਇਹ ਉਹੀ ਲੋਕ ਨੇ ਜੋ ਜੂਨ ਵਿੱਚ ਅੱਠ ਦਿਨ ਲਈ ਗਏ ਸਨ। ਵਿਵਾਦ ਤੋਂ ਬਾਅਦ ਨਾਸਾ ਦਾ ਸਪਸ਼ਟੀਕਰਨ ਸਾਹਮਣੇ ਆਇਆ ਹੈ ਤੇ ਇਹਨਾਂ ਸ਼ੰਕਿਆਂ ਦੇ ਜਵਾਬ ਵਿੱਚ ਨਾਸਾ ਨੇ ਸਪਸ਼ਟ ਕੀਤਾ ਕਿ ਕ੍ਰਿਸਮਸ ਦੀ ਸਜਾਵਟ, ਵਿਸ਼ੇਸ਼ ਤੋਹਫੇ ਤੇ ਤਿਉਹਾਰਾਂ ਦਾ ਭੋਜਨ ਹਾਲ ਹੀ ਵਿੱਚ I S S ਨੂੰ ਨਵੰਬਰ ਦੇ ਅਖੀਰ ਵਿੱਚ ਭੇਜਿਆ ਗਿਆ ਸੀ। ਨਾਸਾ ਦੇ ਅਨੁਸਾਰ I S S ਤੱਕ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਕਰਕੇ ਪੁਲਾੜ ਯਾਤਰੀਆਂ ਨੂੰ ਇੱਕ ਤਿਉਹਾਰ ਦਾ ਜਸ਼ਨ ਮਨਾਉਣ ਲਈ ਉਤਸ਼ਾਹਿਤ ਕੀਤਾ ਗਿਆ ਸੀ, ਜਿਨ੍ਹਾਂ ਵਿੱਚ ਭੋਜਨ ਤੇ ਕ੍ਰਿਸਮਸ ਦੇ ਤੋਹਫੇ I S S ਤੇ ਮਿਲੇ ਨੇ। ਨਾਸਾ ਦੁਆਰਾ ਸਾਂਝੇ ਕੀਤੇ ਗਏ ਇੱਕ ਵੀਡੀਓ 'ਚ ਦਿਖਾਇਆ ਗਿਆ ਹੈ ਕਿ I S S ਤੇ ਸਵਾਰ ਸੱਤ ਪੁਲਾੜ ਯਾਤਰੀਆਂ ਲਈ ਹੈਮ, ਟਰਕੀ, ਸਬਜ਼ੀਆਂ, ਪਕੌੜੇ ਤੇ ਕੂਕੀਜ਼ ਵਰਗੇ ਪਕਵਾਨ ਭੇਜੇ ਗਏ ਸਨ। ਨਾਲ ਹੀ ਇੱਕ ਸਾਂਤਾ ਟੋਪੀ ਤੇ ਇੱਕ ਛੋਟਾ ਕ੍ਰਿਸਮਸ ਟਰੀ I S S ਨੂੰ ਭੇਜਿਆ ਗਿਆ ਸੀ। ਸੁਨੀਤਾ ਵਿਲੀਅਮਜ਼ ਸਣੇ ਨਾਸਾ ਦੇ ਪੁਲਾੜ ਯਾਤਰੀਆਂ ਨੇ ਇੰਟਰਨੈਸ਼ਨਲ ਸਪੇਸ ਸੈਂਟਰ ਤੇ ਮਨਾਇਆ ਕ੍ਰਿਸਮਸ ਦਾ ਜਸ਼ਨ। ਕ੍ਰਿਸਮਸ ਦੇ ਜਸ਼ਨ ਦਾ ਇੱਕ ਵੀਡੀਓ ਨਾਸਾ ਦੁਆਰਾ ਸੋਸ਼ਲ ਮੀਡੀਆ ਪਲੇਟਫਾਰਮ X ਤੇ ਸਾਂਝਾ ਕੀਤਾ ਗਿਆ, ਜਿਸ 'ਚ ਭਾਰਤੀ ਮੂਲ ਦੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼, ਡੌਨ ਪੇਟਿਟ, ਨਿਕ ਹੇਗ ਤੇ ਬੁਚ ਵਿਲਮੋਰ ਸ਼ਾਮਿਲ ਸਨ। ਹਾਲਾਂਕਿ ਇਸ ਜਸ਼ਨ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵਿਵਾਦ ਖੜਾ ਹੋ ਗਿਆ।
ਇਸ ਸਾਲ ਨਾਸਾ ਦੀ ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼ ਤੇ ਉਹਨਾਂ ਦੇ ਦੋਸਤ ਪੁਲਾੜ 'ਚ ਕ੍ਰਿਸਮਸ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਉਸ ਨੇ ਆਪਣੇ ਪਰਿਵਾਰ, ਦੋਸਤਾਂ ਤੇ ਨਾਸਾ ਟੀਮ ਨੂੰ ਤੇਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਮੈਰੀ ਕ੍ਰਿਸਮਸ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ। ਨਾਸਾ ਦੁਆਰਾ ਸੋਸ਼ਲ ਮੀਡੀਆ ਪਲੇਟਫਾਰਮ X ਤੇ ਵਿਸ਼ੇਸ਼ ਜਸ਼ਨ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ ਗਿਆ ਸੀ, ਜਿਸ 'ਚ ਸੁਨੀਤਾ ਵਿਲੀਅਮਜ਼, ਡੌਨ ਪੇਟੇਟ, ਨਿਕ ਹੇਗ ਤੇ ਬੁਚ ਵਿਲਮੋਰ ਸ਼ਾਮਿਲ ਸਨ। ਹਾਲਾਂਕਿ ਇਸ ਜਸ਼ਨ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਵਿਵਾਦ ਖੜਾ ਹੋ ਗਿਆ। ਵੀਡੀਓ ਸਾਹਮਣੇ ਆਉਂਦੇ ਹੀ ਸੋਸ਼ਲ ਮੀਡੀਆ ਤੇ ਕੁਝ ਯੂਜ਼ਰਸ ਨੇ ਇਸ ਤੇ ਸ਼ੱਕ ਪ੍ਰਗਟਾਇਆ ਤੇ ਸਵਾਲ ਖੜੇ ਕੀਤੇ। ਕੁਝ ਲੋਕਾਂ ਨੇ ਪੁੱਛਿਆ ਕਿ ਕੀ ਇਹ ਪੁਲਾੜ ਯਾਤਰੀ ਸਾਂਤਾ ਟੋਪੀਆਂ ਤੇ ਕ੍ਰਿਸਮਸ ਦੀ ਸਜਾਵਟ ਨੂੰ I S S ਵਿੱਚ ਲੈ ਕੇ ਗਏ ਸਨ ਜਾਂ ਕਿ ਇਹ ਚੀਜ਼ਾਂ ਉੱਥੇ ਤਿਆਰ ਕੀਤੀਆਂ ਗਈਆਂ ਸਨ। ਕੁਝ ਯੂਜ਼ਰਸ ਨੇ ਇਸ ਨੂੰ ਵੱਡੀ ਸਾਜ਼ਿਸ਼ ਦੱਸਿਆ ਤੇ ਦਾਅਵਾ ਕੀਤਾ ਕਿ ਇਹ ਸਾਰੀਆਂ ਤਸਵੀਰਾਂ ਤੇ ਵੀਡੀਓ ਸਟੂਡੀਓਜ਼ 'ਚ ਬਣਾਈਆਂ ਗਈਆਂ ਨੇ। ਦੂਜੇ ਪਾਸੇ ਕੁਝ ਨੇ ਕਿਹਾ ਕਿ ਇਹ ਉਹੀ ਲੋਕ ਨੇ ਜੋ ਜੂਨ ਵਿੱਚ ਅੱਠ ਦਿਨ ਲਈ ਗਏ ਸਨ। ਵਿਵਾਦ ਤੋਂ ਬਾਅਦ ਨਾਸਾ ਦਾ ਸਪਸ਼ਟੀਕਰਨ ਸਾਹਮਣੇ ਆਇਆ ਹੈ ਤੇ ਇਹਨਾਂ ਸ਼ੰਕਿਆਂ ਦੇ ਜਵਾਬ ਵਿੱਚ ਨਾਸਾ ਨੇ ਸਪਸ਼ਟ ਕੀਤਾ ਕਿ ਕ੍ਰਿਸਮਸ ਦੀ ਸਜਾਵਟ, ਵਿਸ਼ੇਸ਼ ਤੋਹਫੇ ਤੇ ਤਿਉਹਾਰਾਂ ਦਾ ਭੋਜਨ ਹਾਲ ਹੀ ਵਿੱਚ I S S ਨੂੰ ਨਵੰਬਰ ਦੇ ਅਖੀਰ ਵਿੱਚ ਭੇਜਿਆ ਗਿਆ ਸੀ। ਨਾਸਾ ਦੇ ਅਨੁਸਾਰ I S S ਤੱਕ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਕਰਕੇ ਪੁਲਾੜ ਯਾਤਰੀਆਂ ਨੂੰ ਇੱਕ ਤਿਉਹਾਰ ਦਾ ਜਸ਼ਨ ਮਨਾਉਣ ਲਈ ਉਤਸ਼ਾਹਿਤ ਕੀਤਾ ਗਿਆ ਸੀ, ਜਿਨ੍ਹਾਂ ਵਿੱਚ ਭੋਜਨ ਤੇ ਕ੍ਰਿਸਮਸ ਦੇ ਤੋਹਫੇ I S S ਤੇ ਮਿਲੇ ਨੇ। ਨਾਸਾ ਦੁਆਰਾ ਸਾਂਝੇ ਕੀਤੇ ਗਏ ਇੱਕ ਵੀਡੀਓ 'ਚ ਦਿਖਾਇਆ ਗਿਆ ਹੈ ਕਿ I S S ਤੇ ਸਵਾਰ ਸੱਤ ਪੁਲਾੜ ਯਾਤਰੀਆਂ ਲਈ ਹੈਮ, ਟਰਕੀ, ਸਬਜ਼ੀਆਂ, ਪਕੌੜੇ ਤੇ ਕੂਕੀਜ਼ ਵਰਗੇ ਪਕਵਾਨ ਭੇਜੇ ਗਏ ਸਨ। ਨਾਲ ਹੀ ਇੱਕ ਸਾਂਤਾ ਟੋਪੀ ਤੇ ਇੱਕ ਛੋਟਾ ਕ੍ਰਿਸਮਸ ਟਰੀ I S S ਨੂੰ ਭੇਜਿਆ ਗਿਆ ਸੀ।